ਜੀ ਬਾਈ ਜੀ, ਸਤਿ ਸ੍ਰੀ ਅਕਾਲ। ਹੋਰ ਬਾਈ ਜੀ, ਘਰ ਪਰਿਵਾਰ ਸੁੱਖ ਸਾਂਦ ਹੈ ਬਾਈ ਜੀ? ਆ ਇੱਕ ਪੱਠਾ ਦੇਖੋ ਜੀ, ਤੁਹਾਨੂੰ ਤਿੰਨ ਦਿਖਾ ਰਹੇ ਹਾਂ ਜਾਨਵਰ। ਇੱਕ ਆ ਪੱਠਾ ਹੈ ਜੀ, ਪੀਲੀ ਨੋਕ ਨਲੀ ਦਾ ਜਾਨਵਰ, ਜਿਹੜਾ ਇੱਧਰ ਮੂਹਰੇ ਖੜਿਆ ਬਾਈ ਜੀ। ਇਹ ਜਾਨਵਰ ਠੀਕਰ ਹੈ ਜੀ, ਪੀਲੀ ਨੋਕ ਨਲੀ ਦਾ ਹੈ ਜੀ, ਘਰ ਦੀ ਆਪਣੀ ਬਰੀਡ ਹੈ ਜੀ, ਨਸਲ ਆਪਣੇ ਘਰ ਦੀ ਹੈ ਬਾਈ ਜੀ। ਕੁਝ ਦਿਨ ਪਹਿਲਾਂ ਆਪਣਾ ਇਹ ਪੱਠਾ ਬਿਮਾਰ ਹੋ ਗਿਆ ਸੀਗਾ ਜੀ, ਠੀਕ ਹੈ ਜੀ। ਦੂਸਰੀ ਗੱਲ, ਆਪਣੇ part ਤੀਸਰਾ ਘਰ ਦੇ ਦੇਸੀ ਨੁਸਖੇ, ਆਪਣੇ ਟ੍ਰਿਕ ਗੱਲ ਚੱਲ ਰਹੀ ਸੀ ਜੀ, ਘਰ ਦੇ ਨੁਸਖੇ ਆਪਾਂ ਜੋ ਵੀ ਟਰੀਟਮੈਂਟ ਕਰਦੇ ਹਾਂ। ਅੱਜ ਕੱਲ੍ਹ ਆਪਾਂ ਮੈਡੀਕਲ ਤੋਂ ਜ਼ਿਆਦਾ ਟਰੀਟਮੈਂਟ ਯੂਜ਼ ਕਰਨ ਲੱਗ ਗਏ ਜਾਨਵਰਾਂ ਤੇ, ਘਰ ਦੇ ਦੇਸੀ ਨੁਸਖੇ ਆਪਾਂ ਯੂਜ਼ ਨਹੀਂ ਕਰਦੇ ਬਾਈ ਜੀ, ਠੀਕ ਹੈ ਜੀ। part ਤੀਸਰਾ ਆਪਾਂ ਗੱਲ ਕਰਾਂਗੇ ਬਾਈ ਜੀ ਅੱਜ ਕਿ ਇਹ ਬੱਚੇ ਨੂੰ ਬਾਰਿਸ਼ ਪੈਣ ਕਰਕੇ ਬੁਖਾਰ ਹੋ ਗਿਆ ਸੀਗਾ ਜੀ, ਫੀਵਰ ਹੋ ਗਿਆ ਸੀਗਾ ਜਾਨਵਰ ਨੂੰ। 2 ਮਹੀਨੇ ਦਾ ਪੱਠਾ ਹੈ ਜੀ। ਕੋਈ ਇਹਦੇ ਤੇ ਆਪਾਂ ਮੈਡੀਕਲ ਯੂਜ਼ ਨਹੀਂ ਕੀਤਾ, ਕੋਈ ਵੀ ਆਪਾਂ ਇਹਨੂੰ ਟੇਬਲੇਟ ਜਾਂ ਕੋਈ ਇਹਨੂੰ ਆਪਾਂ ਸੀਰਪ ਨਹੀਂ ਦਿੱਤਾ। ਘਰ ਦੇ ਟਰੀਟਮੈਂਟਾਂ ਨਾਲ ਆਪਾਂ ਇਹਨਾਂ ਨੂੰ ਠੀਕ ਕੀਤਾ ਇਸ ਜਾਨਵਰ ਨੂੰ। ਠੀਕ ਸਭ ਤੋਂ ਪਹਿਲਾਂ ਆਪਾਂ ਇਹਦੀ ਪੋਟ ਜਾਮ ਹੋ ਗਈ ਸੀਗੀ ਫੀਵਰ ਹੋਣ ਦੇ ਕਾਰਨ। ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਜਾਨਵਰ ਨੂੰ ਜੇ ਫੀਵਰ ਹੁੰਦਾ ਤਾਂ ਉਹਦੇ ਵਿੱਚ ਬਾਈ ਜੀ ਆਪਣੇ ਜਾਨਵਰ ਦੀ ਪਹਿਲਾਂ ਪੋਟ ਜਾਮ ਹੋਊਗੀ। ਪਹਿਲਾਂ ਆਪਾਂ ਇਹਨੂੰ ਗੁੜ ਵਿੱਚ ਇੱਕ ਚੂੰਡੀ ਮਿੱਠਾ ਸੋਡਾ ਦਿੱਤਾ ਜੀ, ਪੋਟ ਇਹਦੀ ਖੁੱਲ੍ਹ ਗਈ, ਪੋਟ ਜਿਹੜੀ ਜਾਮ ਸੀ ਜੋ ਇਹ ਖਾਲੀ ਕਰ ਗਿਆ ਪੋਟ ਜੀ। ਉਸ ਤੋਂ ਬਾਅਦ ਆਪਾਂ ਇਹਨੂੰ ਗੁੜ ਦੇ ਵਿੱਚ ਅਜਵਾਇਣ ਦਿੱਤੀ ਜੀ, ਅਜਵਾਇਣ ਤੇ ਕਾਲੀ ਮਿਰਚ, ਜਿਹਦੇ ਨਾਲ ਤੁਸੀਂ ਦੇਖ ਹੀ ਸਕਦੇ ਹੋ ਜਾਨਵਰ ਦਾ ਬੁਖਾਰ ਖਤਮ ਹੋ ਗਿਆ। ਠੀਕ ਹੈ ਜੀ, ਹੁਣ ਬਹੁਤ ਵਧੀਆ ਜਾਨਵਰ ਅੱਗੇ ਨਾਲੋਂ ਠੀਕ ਹੋ ਗਿਆ ਜੀ। ਦੂਸਰੀ ਗੱਲ, ਜੇ ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਬਾਈ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।